ਜਿਹਨੇ ਅੱਜ ਤੱਕ ਕੋਈ ਮਰਦਾਂ ਵਾਲੀ ਲੜਾਈ ਨਹੀਂ ਲੜੀ, ਜਨਾਨੀਆਂ ਬਾਰੇ ਗਲਤ ਬੋਲ ਕੇ ਛਿੱਤਰ ਖਾਣ ਵਾਲਾ। ਕਿਸੇ ਦੇ ਘਰ ਵਿਆਹ ਰੱਖਿਆ ਹੋਇਆ ਸੀ, ਕਿਸੇ ਦੀ ਧੀ ਦਾ ਵਿਆਹ ਸੀ ਤੇ ਇੱਕ ਦਿਨ ਪਹਿਲਾਂ ਝੂਠੇ ਮੁਕੱਦਮੇ 'ਚ ਇਹਨੇ ਉਹਦਾ ਫਾਦਰ ਅੰਦਰ ਕਰਾਇਆ ਸੀ। ਕਿਸੇ ਮਾਂ ਨੂੰ ਇਹਨੇ ਗਾਲ ਕੱਢੀ, ਸ਼ਹੀਦ ਭਗਤ ਸਿੰਘ ਨੇ ਰਹਿੰਦਾ, ਪਰਸੋਂ ਵੀ ਆਇਆ ਸੀ। ਉਹ ਪੁੱਤ ਵਿਚਾਰਾ ਬਿਮਾਰ ਰਹਿੰਦਾ, ਉਹਦਾ ਕਸੂਰ ਇੰਨਾ ਸੀ ਕਿ ਜਦੋਂ ਇਹਨੇ ਇਹਦੀ ਮਾਂ ਨੂੰ ਗਾਲ ਕੱਢੀ ਤਾਂ ਉਹਨੇ ਅੱਗੋਂ ਗਾਲ ਕੱਢਤੀ, ਇਹਨੇ ਉਹਨੂੰ ਝੂਠੇ ਮੁਕੱਦਮੇ ਵਿੱਚ ਦੁੱਗਰੀ ਥਾਣੇ ਦਰਜ ਕਰਾਇਆ।
ਉਹਦੇ ਵਾਲ ਬੰਨੇ। ਮੇਰੇ ਤੋਂ ਇਹਨੇ ਕਿੰਨੇ ਪੈਸੇ ਖਾਦੇ ਆ ਵੀਰੇ, ਇੰਨੇ ਪੈਸੇ ਮੇਰੇ ਤੋਂ ਇਹਨੇ ਖਾਦੇ ਆ, ਝੂਠੇ ਪਰਚੇ। ਉਸ ਕੁੜੀ ਤੋਂ ਦੁੱਗਰੀ ਥਾਣੇ ਦੇ ਵਿੱਚ 105 ਨੰਬਰ FIR ਕੱਢ ਕੇ ਦੇਖ ਲਿਓ, ਕੋਈ ਮਰਜ਼ੀ ਪੱਤਰਕਾਰ ਸਾਹਿਬ ਜਾਣ, ਉਹਨਾਂ ਨੂੰ 5 ਲੱਖ ਰੁਪਏ ਦੀ ਆਫਰ ਆ ਜੇ ਮੇਰਾ ਉਹ 'ਚ ਕੋਈ ਕਸੂਰ ਹੋਵੇ।
ਮੇਰਾ ਮੁਕੱਦਮਾ ਅੱਜ ਸੱਚਾ ਨਿਕਲਿਆ ਔਰ ਸੱਚਾਈ ਦੀ ਜਿੱਤ ਅੱਜ ਪਰਮਾਤਮਾ ਨੇ ਕੀਤੀ ਹੈ। ਲੋਕਾਂ ਨੂੰ ਜੇਲ੍ਹ ਭੇਜਣ ਵਾਲਾ ਅੱਜ ਪਹਿਲੀ ਵਾਰੀ ਵੱਡੇ ਘਰ ਜੇਲ੍ਹ ਦੀ ਯਾਤਰਾ ਕਰੂਗਾ। ਇਹਨੇ ਮੇਰੀ ਵਾਈਫ ਬਾਰੇ ਇੱਕ ਗਲਤ ਕਮੈਂਟ ਕੀਤਾ ਔਰ ਉਹ ਗਲਤ ਕਮੈਂਟ ਮੈਂ ਇਹਨੇ ਕੱਟ ਕੇ ਡਿਲੀਟ ਤਾਂ ਕਰਤਾ, ਪਰ ਅੱਜ ਤੱਕ ਛੱਡਿਆ ਨਹੀਂ ਇਹਨੂੰ। 3 ਸਾਲ ਹੋ ਗਏ ਇਹਦੀ ਘੀਸੀ ਕਰਾਉਣੀ ਸੀ, ਅੱਜ ਘੀਸੀ ਕਰਾ ਕੇ ਹਟੇ ਆ, ਜੇਲ੍ਹ ਯਾਤਰਾ ਕਰਾ ਕੇ ਹਟੇ ਆ।
ਜਿਹੜੀ ਭੈਣ ਤੋਂ ਇਹਨੇ ਰੱਖੜੀ ਬਣਾਈ, ਉਹਦੀ ਡਿਲੀਵਰੀ ਤੋਂ ਇੱਕ ਦਿਨ ਰਾਤ ਪਹਿਲਾਂ ਇਹਨੇ ਵੀਡੀਓ ਵਾਇਰਲ ਕਰੀ ਵੀ ਜਾਂ ਇਹ ਮਰ ਜੇ ਜਾਂ ਇਹਦੇ ਘਰ ਦੇ ਮਰ ਜਾਣ ਜਾਂ ਇਹ ਨਿਊ ਬੋਰਨ ਬੱਚਾ ਮਰ ਜੇ। ਇਸ ਤੋਂ ਘਟੀਆ ਮੈਂਟੈਲਿਟੀ ਵਾਲਾ ਬੰਦਾ ਕੌਣ ਦੁਨੀਆ ਤੇ ਹੋ ਸਕਦਾ?
ਇੱਕ ਦਿਨ ਦੇ ਰਿਮਾਂਡ ਤੋਂ ਬਾਅਦ ਬੂਟ ਕਾਰੋਬਾਰੀ ਪ੍ਰਿੰਕਲ ਨੂੰ ਅੱਜ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ ਮਾਨਯੋਗ ਕੋਰਟ ਦੇ ਵਿੱਚ। ਤਾਂ ਐਡਵੋਕੇਟ ਗਗਨਪ੍ਰੀਤ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਐਡਵੋਕੇਟ ਸਾਹਿਬ, ਅੱਜ ਫੇਰ ਪ੍ਰਿੰਕਲ ਨੂੰ ਪੇਸ਼ ਕੀਤਾ ਗਿਆ ਸੀ, ਕੀ ਗੱਲਬਾਤ ਹੋਈ?
ਬਾਈ ਜੀ ਓਕੇ, ਸਤਿ ਸ਼੍ਰੀ ਅਕਾਲ। ਚੰਗਾ ਬਾਈ ਜੀ, ਚੱਲੀਏ।
ਪਰਮਾਤਮਾ ਦੇ ਘਰ ਦਾ ਇਨਸਾਫ ਹੋਇਆ। ਹਮੇਸ਼ਾ
ਕਾਇਮ ਹੋ ਕੇ ਰਹੇ।
ਮੈਂ ਕਿਹਾ ਪੂਰੇ ਨਾ ਕੈਮਰਾ ਤੋਂ ਵੀ ਤਾਂ ਬੇਇੱਜ਼ਤੀ ਕਰਾਈ ਹੈ।
ਲੋਕਾਂ ਨੂੰ ਗਲਤ ਬੋਲਣ ਵਾਲਾ, ਜਨਾਨੀਆਂ ਵਾਲੀਆਂ ਲੜਾਈਆਂ ਲੜਨ ਵਾਲਾ, ਜਿਹਨੇ ਅੱਜ ਤੱਕ ਕੋਈ ਮਰਦਾਂ ਵਾਲੀ ਲੜਾਈ ਨਹੀਂ ਲੜੀ, ਜਨਾਨੀਆਂ ਬਾਰੇ ਗਲਤ ਬੋਲ ਕੇ ਛਿੱਤਰ ਖਾਣ ਵਾਲਾ, ਮੈਂ ਉਹਦੇ ਬਾਰੇ ਬੋਲਣਾ ਨਹੀਂ ਚਾਹੁੰਦਾ ਕਿਉਂਕਿ ਬੋਲਣ ਦੇ ਵਿੱਚ, ਘਟੀਆਪਨ ਦੇ ਵਿੱਚ, ਭੱਦੀ ਸ਼ਬਦਾਵਲੀ ਦੇ ਵਿੱਚ ਉਹਦਾ ਕਿਸੇ ਨਾਲ ਕੋਈ ਮੁਕਾਬਲਾ ਹੀ ਹੈ ਨਹੀਂ।
ਨਹੀਂ ਬਾਈ,
ਮੈਂ ਕਦੇ ਬੋਲਣਾ ਨਹੀਂ ਚਾਹੁੰਦਾ ਸੀ ਉਹਦੇ ਬਾਰੇ। ਅੱਜ ਤੁਸੀਂ ਵੀਰ ਖੜੇ ਹੋ, ਪਹਿਲੀ ਵਾਰੀ ਰੂਬਰੂ ਹੋ ਰਿਹਾ, ਸਿਰਫ ਇਸ ਕਰਕੇ ਹੋ ਰਿਹਾ ਕਿ ਪ੍ਰਮਾਤਮਾ ਦੇ ਘਰ ਇਨਸਾਫ ਹੋਇਆ। ਲੋਕਾਂ ਨੂੰ ਝੂਠੇ ਮੁਕੱਦਮਿਆਂ 'ਚ ਦਰਜ ਕਰਾਉਣ ਵਾਲਾ, ਕਿਸੇ ਦੇ ਘਰ ਵਿਆਹ ਰੱਖਿਆ ਹੋਇਆ ਸੀ, ਕਿਸੇ ਦੀ ਧੀ ਦਾ ਵਿਆਹ ਸੀ ਤੇ ਇੱਕ ਦਿਨ ਪਹਿਲਾਂ ਝੂਠੇ ਮੁਕੱਦਮੇ 'ਚ ਉਹਨੇ ਉਹਦਾ ਫਾਦਰ ਅੰਦਰ ਕਰਾਇਆ ਸੀ। ਕਿਸੇ ਘਰੇ ਕੋਈ ਪ੍ਰੋਗਰਾਮ ਚੱਲ ਰਿਹਾ ਸੀ, ਉਹਨੂੰ ਪਤਾ ਸੀ ਇਸ ਦਿਨ ਪ੍ਰੋਗਰਾਮ ਫਿਕਸ ਹੈ, ਉਸ ਤੋਂ ਪਹਿਲਾਂ ਉਹਨੂੰ ਅੰਦਰ ਕਰਾਇਆ। ਕੋਈ ਮਾਂ ਦਾ ਪੁੱਤ, ਕਿਸੇ ਮਾਂ ਨੂੰ ਇਹਨੇ ਗਾਲ ਕੱਢੀ, ਸ਼ਹੀਦ ਭਗਤ ਸਿੰਘ ਨੇ ਰਹਿੰਦਾ, ਪਰਸੋਂ ਵੀ ਆਇਆ ਸੀ। ਉਹ ਪੁੱਤ ਵਿਚਾਰਾ ਬਿਮਾਰ ਰਹਿੰਦਾ, ਉਹਦਾ ਕਸੂਰ ਇੰਨਾ ਸੀ ਕਿ ਜਦੋਂ ਇਹਨੇ ਇਹਦੀ ਮਾਂ ਨੂੰ ਗਾਲ ਕੱਢੀ ਤਾਂ ਉਹਨੇ ਅੱਗੋਂ ਗਾਲ ਕੱਢਤੀ, ਇਹਨੇ ਉਹਨੂੰ ਝੂਠੇ ਮੁਕੱਦਮੇ ਵਿੱਚ ਦੁੱਗਰੀ ਥਾਣੇ ਦਰਜ ਕਰਾਇਆ।
ਹਾਂ ਉਹਦੇ ਵਾਲ ਬੰਨੇ,
ਹੋਰ ਅਨੇਕਾਂ ਲੋਕਾਂ ਨੂੰ ਇਹਨੇ ਜੇਲ੍ਹ ਭਿਜਵਾਇਆ ਔਰ ਅੱਜ ਪਰਮਾਤਮਾ ਦੇ ਘਰ ਇਨਸਾਫ ਹੋਇਆ।
ਉਹਦੇ ਵਾਲ
ਸੱਚਾਈ ਦੀ, ਇਹ ਕਹਿੰਦਾ ਹੁੰਦਾ ਸੱਚਾਈ ਦੀ ਜਿੱਤ ਹੋਈ ਹੈ।
ਬਾਬਾ ਦੀਪ ਸਿੰਘ
ਮੇਰੇ ਬਾਰੇ ਵੀ ਜਦੋਂ ਉਹਨੇ ਪਹਿਲੀ ਵਾਰੀ ਝੂਠੀ ਕੰਪਲੇਂਟ ਪਵਾਈ ਸੀ ਆਪਣੀ ਸਹੇਲੀ ਤੋਂ, ਇਹਨੇ ਮੇਰੇ ਬਾਰੇ ਵੀ ਇਹੀ ਲਿਖਿਆ ਸੀ ਸੱਚਾਈ ਦੀ ਜਿੱਤ। ਉਹ ਕੰਪਲੇਂਟ ਬਾਅਦ ਚੋਂ ਝੂਠੀ ਨਿਕਲੀ ਸੀ, ਹੋਰ 12 ਕੰਪਲੇਂਟਾਂ ਝੂਠੀਆਂ ਨਿਕਲੀਆਂ।
ਮੇਰੇ ਤੋਂ ਵੀ ਉੱਤੇ ਹੀ
ਮੇਰਾ ਮੁਕੱਦਮਾ ਅੱਜ ਸੱਚਾ ਨਿਕਲਿਆ ਔਰ ਸੱਚਾਈ ਦੀ ਜਿੱਤ ਅੱਜ ਪਰਮਾਤਮਾ ਨੇ ਕੀਤੀ ਹੈ। ਲੋਕਾਂ ਨੂੰ ਜੇਲ੍ਹ ਭੇਜਣ ਵਾਲਾ ਅੱਜ ਪਹਿਲੀ ਵਾਰੀ ਵੱਡੇ ਘਰ ਜੇਲ੍ਹ ਦੀ ਯਾਤਰਾ ਕਰੂਗਾ, ਰਾਤ ਉੱਥੇ ਸੌਊਗਾ, ਇਹਨੂੰ ਪਤਾ ਲੱਗੂਗਾ ਕਿਵੇਂ ਮਾਵਾਂ ਦੇ ਪੁੱਤ ਜੇਲ੍ਹਾਂ 'ਚ ਕਰਾਈਦੇ ਆ। ਔਰ
ਐਡਵੋਕੇਟ ਸਾਹਿਬ, ਤੁਸੀਂ ਵੀ ਕੰਪਲੇਂਟ ਕਰਾਈ ਸੀ, ਕਹਿੰਦੇ 2022 ਦੇ ਵਿੱਚ ਤੁਹਾਡੀ ਵਾਈਫ ਦੇ ਖਿਲਾਫ ਵੀ ਜਿਹੜੀ ਗਲਤ ਸ਼ਬਦਾਵਲੀ ਬੋਲੀ ਸੀ ਸੋਸ਼ਲ ਮੀਡੀਆ ਤੇ।
ਧੀਆਂ ਭੈਣਾਂ ਸਾਂਝੀਆਂ ਹੁੰਦੀਆਂ। ਅੱਜ ਵੀ ਇਹਦੇ ਮਾਤਾ ਜੀ ਨੇ ਸਾਨੂੰ ਇੱਥੇ ਜਿੰਨੇ ਵੀਰ ਮੇਰੇ ਖੜੇ ਆ, ਬਾਹਰ ਆ ਕੇ ਗਾਲਾਂ ਕੱਢੀਆਂ। ਚਲੋ ਛੱਡੋ, ਮੈਂ ਬਜ਼ੁਰਗ ਮਾਤਾ ਜੀ ਨੇ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਔਰ ਸਾਰੇ ਵੀਰਾਂ ਨੂੰ ਮੈਂ ਬੇਨਤੀ ਕੀਤੀ ਹੈ, ਮੈਂ ਕਿਹਾ ਇਹ ਮਾਂ ਤੇ ਸਾਡੀ ਮਾਂ 'ਚ ਕੋਈ ਫਰਕ ਨਹੀਂ।
ਉਹਨੇ ਸ਼ਰੇਆਮ ਸਾਨੂੰ ਗਾਲਾਂ ਕੱਢੀਆਂ
ਇਹ ਮਾਂ ਦਾ ਕਸੂਰ ਸਿਰਫ ਇੰਨਾ ਹੈ ਕਿ ਇਹਨੇ ਪੁੱਤ ਗੰਦਾ ਜੰਮ ਲਿਆ। ਇਹ ਮਾਂ ਦਾ ਹੋਰ ਕੋਈ ਕਸੂਰ ਨਹੀਂ। ਆਪਾਂ ਇਸ ਮਾਂ ਨੂੰ ਕੁਝ ਨਹੀਂ ਕਹਿਣਾ, ਇਹ ਵੀ ਸਾਡੀ ਮਾਵਾਂ ਵਰਗੀ ਹੈ। ਸਾਰੇ ਖੜੇ ਸੀ, ਅਸੀਂ ਮਾਤਾ ਜੀ ਨੂੰ ਹੱਥ ਜੋੜ ਕੇ ਬਾਹਰ ਆਏ ਆ ਵੀ ਮਾਤਾ ਜੀ ਲੜਾਂਗੇ, ਬੰਦਿਆਂ ਵਾਲੀ ਲੜਾਈ ਲੜਾਂਗੇ, ਜਨਾਨੀਆਂ ਵਾਲੀ ਲੜਾਈ ਨਹੀਂ ਸਾਨੂੰ ਲੜਨੀ ਆਉਂਦੀ।
ਐਵੇਂ ਬਾਬਾ ਦੀਪ ਸਿੰਘ ਜੀ ਜਿੰਦਾਬਾਦ ਐਵੇਂ ਹੱਥ ਰਹੇ ਸਾਡੇ।
ਮਾਤਾ ਜੀ, ਤੁਹਾਨੂੰ ਵੀ ਪਰਮਾਤਮਾ ਸਮੱਤ ਬਖਸ਼ੇ ਔਰ ਤੁਹਾਡੇ ਪੁੱਤ ਨੂੰ ਵੀ ਸਮੱਤ ਬਖਸ਼ੇ ਕਿ ਅੱਗੇ ਤੋਂ ਅਜਿਹੀਆਂ ਹਰਕਤਾਂ ਨਾ ਕਰੇ। ਤੁਸੀਂ ਗੱਲ ਕਰ ਰਹੇ ਸੀ ਮੇਰੇ ਪਰਿਵਾਰ ਬਾਰੇ, ਮੇਰੇ ਪਰਿਵਾਰ ਨੂੰ ਇਹ ਅੱਜ ਤੱਕ ਮਿਲਿਆ ਨਹੀਂ, ਕਿਉਂਕਿ ਪੂਰਾ ਸ਼ਹਿਰ ਨਹੀਂ ਪੂਰਾ ਵਰਲਡ ਜਾਣਦਾ ਕਿ ਇਸ ਬੰਦੇ ਨੂੰ ਕੋਈ ਘਰੇ ਨਹੀਂ ਲੈ ਕੇ ਜਾਂਦਾ। ਕੋਈ ਵੀ ਬੰਦਾ ਜਿਹੜਾ ਕੋਈ ਇਹਦਾ ਮਿੱਤਰ ਵੀ ਹੈ, ਉਹ ਵੀ ਘਰ ਦੇ ਬਾਹਰੋਂ ਹੀ ਗੱਡੀ 'ਚ ਬਿਠਾ ਕੇ ਮੋੜ ਦਿੰਦਾ। ਮੈਂ ਵੀ ਇਹਨੂੰ ਅੱਜ ਤੱਕ ਆਪਣੇ ਘਰੇ ਨਹੀਂ ਸੀ ਲੈ ਕੇ ਗਿਆ। ਸਾਡੇ ਚੋਂ ਕੋਈ ਵੀ ਬੰਦਾ ਇਹਨੂੰ ਘਰੇ ਲਿਜਾ ਹੀ ਨਹੀਂ ਸਕਦਾ। ਇਹ ਮੇਰੀ ਵਾਈਫ ਨੂੰ ਅੱਜ ਤੱਕ ਮਿਲਿਆ ਵੀ ਨਹੀਂ। ਈਵਨ then ਇਹਨੇ ਮੇਰੀ ਵਾਈਫ ਬਾਰੇ ਇੱਕ ਗਲਤ ਕਮੈਂਟ ਕੀਤਾ ਔਰ ਉਹ ਗਲਤ ਕਮੈਂਟ ਮੈਂ ਇਹਨੇ ਕੱਟ ਕੇ ਡਿਲੀਟ ਤਾਂ ਕਰਤਾ, ਪਰ ਅੱਜ ਤੱਕ ਛੱਡਿਆ ਨਹੀਂ ਇਹਨੂੰ। 3 ਸਾਲ ਹੋ ਗਏ ਇਹਦੀ ਘੀਸੀ ਕਰਾਉਣੀ ਸੀ, ਅੱਜ ਘੀਸੀ ਕਰਾ ਕੇ ਹਟੇ ਆ, ਜੇਲ੍ਹ ਯਾਤਰਾ ਕਰਾ ਕੇ ਹਟੇ ਆ।
ਹਨੀ ਸੇਠੀ ਸਾਡੇ ਨਾਲ ਮੌਜੂਦ ਨੇ। ਕਿਸ ਤਰ੍ਹਾਂ ਦੇਖਦੇ ਹੋ, ਅੱਜ ਜੇਲ੍ਹ ਭੇਜਿਆ ਗਿਆ ਔਰ ਦੂਸਰੇ ਪਾਸੇ ਉਸ ਦਿਨ ਵੀ ਹੰਗਾਮਾ ਹੋਇਆ ਸੀਗਾ, ਅੱਜ ਵੀ ਕੋਈ ਹੰਗਾਮਾ ਹੋਇਆ?
ਅੱਜ ਇਸ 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 ਇਹ ਕੋਈ ਹੰਗਾਮਾ ਕਿਉਂ? ਇਹਦੀ ਮੰਮੀ ਸਾਨੂੰ ਗਾਲਾਂ ਕੱਢਦੀ ਪਈ ਆ। ਉਹ ਸਾਡੇ ਲਈ ਸਤਿਕਾਰਯੋਗ ਆ, ਉਹਨੇ ਸਾਨੂੰ ਇੱਕ ਵਾਰੀ ਰੋਟੀ ਬਣਾ ਕੇ ਖਵਾਈ ਸੀਗੀ, ਅਸੀਂ ਉਦੋਂ ਜਵਾਬ ਦੇ ਦਿੰਦੇ। ਉਹ ਤਾਂ ਫਰਸਟ੍ਰੇਟ ਹੋਏ ਹੋਏ ਨੇ ਕਿ ਅੱਜ ਤੱਕ ਮੇਰੇ ਮੁੰਡੇ ਨੂੰ ਕਿਸੇ ਨੇ ਹੱਥ ਨਹੀਂ ਪਾਇਆ, ਅੱਜ ਐਡਵੋਕੇਟ ਗਗਨ ਨੇ ਦੀ ਕਰਕੇ, ਸਾਡੀ ਟੀਮ ਕਰਕੇ ਹੱਥ ਪਾ ਲਿਆ। ਮੇਰੇ ਤੋਂ ਇਹਨੇ ਕਿੰਨੇ ਪੈਸੇ ਖਾਦੇ ਆ ਵੀਰੇ, ਇੰਨੇ ਪੈਸੇ ਮੇਰੇ ਤੋਂ ਇਹਨੇ ਖਾਦੇ ਆ, ਝੂਠੇ ਪਰਚੇ। ਉਸ ਕੁੜੀ ਤੋਂ ਦੁੱਗਰੀ ਥਾਣੇ ਦੇ ਵਿੱਚ 105 ਨੰਬਰ FIR ਕੱਢ ਕੇ ਦੇਖ ਲਿਓ, ਕੋਈ ਮਰਜ਼ੀ ਪੱਤਰਕਾਰ ਸਾਹਿਬ ਜਾਣ, ਉਹਨਾਂ ਨੂੰ 5 ਲੱਖ ਰੁਪਏ ਦੀ ਆਫਰ ਆ ਜੇ ਮੇਰਾ ਉਹ 'ਚ ਕੋਈ ਕਸੂਰ ਹੋਵੇ। ਪਰ ਇਹਨੇ ਪੈਸੇ ਦੇ ਜ਼ੋਰ ਤੇ ਕਰਵਾਇਆ, ਮੈਨੂੰ 9 ਦਿਨ ਉੱਥੇ ਰਖਵਾਇਆ, ਮੈਨੂੰ ਜੇਲ੍ਹ ਭਜਵਾਇਆ। ਅੱਜ ਲੋਕਾਂ ਨੂੰ ਜੇਲ੍ਹ ਭੇਜਣ ਵਾਲਾ ਅੱਜ ਆਪ ਜੇਲ੍ਹ ਭੇਜਿਆ ਗਿਆ। ਜਿਹੜੀ ਭੈਣ ਤੋਂ ਇਹਨੇ ਰੱਖੜੀ ਬਣਾਈ, ਉਹਦੀ ਡਿਲੀਵਰੀ ਤੋਂ ਇੱਕ ਦਿਨ ਰਾਤ ਪਹਿਲਾਂ ਇਹਨੇ ਵੀਡੀਓ ਵਾਇਰਲ ਕਰੀ ਵੀ ਜਾਂ ਇਹ ਮਰ ਜੇ, ਜਾਂ ਇਹਦੇ ਘਰ ਦੇ ਮਰ ਜਾਣ, ਜਾਂ ਇਹ ਨਿਊ ਬੋਰਨ ਬੱਚਾ ਮਰ ਜੇ। ਇਸ ਤੋਂ ਘਟੀਆ ਮੈਂਟੈਲਿਟੀ ਵਾਲਾ ਬੰਦਾ ਕੌਣ ਦੁਨੀਆ ਤੇ ਹੋ ਸਕਦਾ? ਠੀਕ ਹੈ, ਇਹਨੇ ਇੰਨਾ ਕੁਝ ਮੇਰੇ ਨਾਲ ਕਰਵਾਇਆ, ਇਹਦੇ ਨਾਲ ਜਿਹੜੇ ਬੰਦੇ ਨੇ, ਠੀਕ ਹੈ, ਇਹ ਉਹਨਾਂ ਦੇ ਵੀ ਨਾਮ ਖਰਾਬ ਕਰਦਾ। ਉਹ ਵਧੀਆ ਬੰਦੇ ਨੇ, ਉਹ ਇਹਦੇ ਝਾਂਸੇ 'ਚ ਆਏ ਹੋਏ ਨੇ। ਇਹਦੀ ਮੰਮੀ ਦੇਖ ਲਓ, ਅਸੀਂ ਉਹਦਾ ਕਿੰਨਾ ਸਤਿਕਾਰ ਕਰਦੇ ਹਾਂ, ਉਹ ਗੰਦੀਆਂ ਬੰਦਿਆਂ ਵਾਂਗੂ ਗਾਲਾਂ ਕੱਢਦੀ ਆ।
ਅੱਛਾ ਹਨੀ ਸੇਠੀ, ਮੈਂ ਤੁਹਾਡੇ ਤੇ ਗੱਲ ਪੁੱਛਾਂ, ਤੁਸੀਂ ਗੂੜੀ ਰਿਸ਼ਤੇਦਾਰੀ ਸੀ, ਮੈਂ ਕਹਿ ਦਵਾਂ ਭਰਾਵਾਂ ਭਰਾਵਾਂ ਵਾਂਗੂ ਰਹਿੰਦੇ ਸੀਗੇ ਤੁਸੀਂ, ਇਕੱਠੇ ਕੰਮ ਕਰਨਾ,
ਗੂੜੀ ਤਾਂ ਰਿਸ਼ਤੇਦਾਰੀ ਉਹ ਯਾਰ, ਜਿਵੇਂ ਖੱਤਰੀ ਭਰਾ। ਕਿਉਂ ਭਰਾ? ਮੇਰੀ ਮਾਸੀ ਦਾ ਮੁੰਡਾ ਇਹ। ਹਾਂ, ਇਹ ਕੀ ਲੱਗਦਾ? ਮੇਰਾ ਦਿਮਾਗ ਖਰਾਬ ਹੋਇਆ ਸੀਗਾ, ਮੈਂ ਇਹਦੇ ਨਾਲ ਫਿਰੀ ਜਾਂਦਾ ਸੀ ਚਵਲ ਨਾਲ।
ਕਿਉਂਕਿ ਅਕਸਰ ਵੀਡੀਓ ਦੇ ਵਿੱਚ ਕਿਹਾ ਜਾਂਦਾ ਸੀ ਨਾ, ਇਕੱਠੇ ਹੁੰਦੇ ਸੀ ਵੀ ਮੇਰੇ ਭਰਾਵਾਂ ਵਰਗਾ, ਅਸੀਂ ਇਕੱਠੇ ਕੰਮ ਕਰਨਾ।
ਇਕੱਠੇ ਭਰਾਵਾਂ ਵਰਗੇ ਸਾਰੇ ਹੀ ਆ। ਜੇ ਹੁਣ 1000 ਬੰਦਾ ਮਿਲੂਗਾ ਤੇ ਸਾਰੇ ਲਾਇਲ ਥੋੜੀ ਰਹਿਣਗੇ। ਮੈਨੂੰ ਵੀ ਕੋਈ ਬਲੈਕਮੇਲ, ਮੈਨੂੰ ਵੀ ਕੋਈ ਕਹੂਗਾ ਯਾਰੀ ਨਹੀਂ ਨਿਭਾਈ, ਪਰ ਕੋਈ ਹੱਥ ਖੜਾ ਕਰਕੇ ਕਹਿ ਦੇਵੇ ਵੀ ਹਨੀ ਨੇ ਕਿੱਦਾਂ 5000 ਵੀ ਦੇਣਾ। ਅਕਾਲ ਮਾਰਕੀਟ ਪਤਾ ਜਿੱਥੋਂ ਬੂਟ ਆਉਂਦੇ ਆ? ਜਾਇਓ ਉੱਥੇ, ਉਹਨਾਂ ਨੂੰ ਕਹੇ ਤੁਹਾਡੇ ਮਾਪਿਓ ਦੀ ਸਹੁੰ ਲੱਗੇ, ਦੱਸੋ ਕਿਹਦੇ ਕਿਹਦੇ ਕਿੰਨੇ ਪੈਸੇ ਲੈਣੇ ਆ। ਇੱਕ ਖੋਖੇ ਤੋਂ ਬਾਹਰ ਜੇ ਤੁਸੀਂ ਨਿਕਲ ਆਏ ਨਾ, ਮੈਨੂੰ ਤਾਂ ਦੱਸ ਦਿਓ। ਇਹਨੇ ਇੱਕ ਸਰਦਾਰ ਬੰਦੇ ਆ, ਬਹੁਤ ਵਧੀਆ, ਮੇਰੇ ਵਾਂਗੂ ਮੋਟੇ ਨੇ, 60 ਸਾਲ ਦੇ ਨੇ, ਉਹ ਬੜੀ ਦੇਰ ਤੋਂ ਫਸਟ ਕਾਪੀਸ ਦਾ ਕੰਮ ਕਰਦੇ ਨੇ, ਬਿਜ਼ਨਸ ਕਰਦੇ ਨੇ। ਉਹ ਤੋਂ 6 ਲੱਖ ਦਾ ਮਾਲ ਇਹਨੇ ਲਿਆ, 2.5 ਲੱਖ ਦੇਤਾ, ਮਗਰ ਉਹਦੇ ਵਿੱਚ 3.5 ਲੱਖ ਰੁਪਈਆ ਮੇਰੇ ਹਿਸਾਬ ਨਾਲ ਰਹਿ ਗਿਆ। ਤੇ ਉਹ ਇਹ ਲੈਣ ਗਿਆ, ਕਹਿੰਦਾ ਕੱਪੜੇ ਪਾੜਨ ਨੂੰ 1 ਮਿੰਟ ਲੱਗਦਾ। ਉਹ ਬੰਦੇ ਨੇ ਅੱਜ ਤੱਕ ਨਹੀਂ ਇਹ ਤੋਂ ਦੁਬਾਰੇ ਪੈਸੇ ਮੰਗੇ। ਉਹ ਕਹਿੰਦਾ ਮੈਨੂੰ ਪੈਸਿਆਂ ਦੀ ਨਹੀਂ, ਮੈਨੂੰ ਇੱਜ਼ਤ ਦੀ ਲੋੜ ਆ। ਉਹ ਪੱਤਰਕਾਰਾਂ ਨੂੰ ਸਾਰਾ ਕੁਝ ਤਾਂ ਪਤਾ, ਤੁਸੀਂ ਤਾਂ ਸਾਡੇ ਮੂੰਹ ਚੋਂ ਕਢਾਉਣਾ, ਸਾਡੇ ਨਾਲੋਂ ਵੱਧ ਤਾਂ ਤੁਹਾਨੂੰ ਪਤਾ ਹੈ।
ਅੱਛਾ, ਤੁਹਾਡੇ ਵੱਲੋਂ ਵੀ ਕਿਹਾ ਜਾ, ਦੇਖੋ ਸਵਾਲ ਕਰਨਾ ਸਾਡਾ ਕੰਮ ਹੈ।
ਹਾਂ, ਪਤਾ ਤਾਂ ਤੁਹਾਨੂੰ ਵੀ ਹੈ, ਤੁਸੀਂ ਦੋ ਜਵਾਬ ਫਿਰ ਦੋ।
ਨਹੀਂ, ਸਵਾਲ ਕਰਨਾ ਤਾਂ ਸਾਡਾ ਕੰਮ ਹੈ ਨਾ, ਇਹ ਤਾਂ ਤੁਸੀਂ ਜਵਾਬ ਦੇਣਾ।
ਲਓ ਵੀ, ਉਹਦਾ ਖੁਸ਼ ਏ ਬਹੁਤ ਆ, ਪਟਾਕੇ ਡੇ ਥੱਪੜ ਡੇ ਹਰੇਕ ਵਾਰ ਮੰਨਿਆ ਕਰੂ, ਸਾਰਾ ਕੁਝ ਵਿਕ ਜੇ ਸਾਲਾ, ਇਹਦਾ ਵਿਰੋਧ ਹੀ ਕਰਨਾ। ਮੈਂ ਕਹਿਣਾ ਕੋਈ ਕੁੱਟੀ ਜਾਵੇ, ਇੰਨੇ ਅਫਸਰ ਨਹੀਂ ਅੱਜ ਕਿੰਨੇ ਪੁਲਿਸ ਵਾਲੇ ਸੀਗੇ, ਕਿਸੇ ਨੇ ਸਾਨੂੰ ਕੁਛ ਨਹੀਂ ਕਿਹਾ। ਉਹਨਾਂ ਨੂੰ ਪਤਾ ਹੈ ਵੀ ਇਹ ਕਿਰਦਾਰ ਵਾਲੇ ਬੰਦੇ ਨੇ, ਠੀਕ ਹੈ, ਇਹ ਬਲੈਕਮੇਲਰ ਹੈ। ਉਹ ਕਹਿੰਦੇ ਵੀ ਥੋੜਾ ਥੋੜਾ ਪਿੱਛੇ ਹੋਇਓ ਵੀ ਕੋਈ ਚਾਂਡੀ ਨਾ ਮਾਰ ਜੇ। ਮੈਂ ਤਾਂ ਹੱਥ ਹੀ ਐਂ ਕਰ ਲੈਣਾ ਹੁੰਨਾ, ਕਿਉਂਕਿ ਵਾਈਫਾਈ ਵਾਲਾ ਥੱਪੜ ਵੀ ਚੱਲਦਾ ਅੱਜ ਕੱਲ੍ਹ ਇੱਕ। ਸੋ ਕਹਿਣ ਦਾ ਮਜ਼ਾ, ਬੜੇ ਖੁਸ਼ ਹਾਂ, ਗੁਰੂ ਸਾਹਿਬ ਸਾਨੂੰ ਇਹਦੇ ਤੋਂ ਛੁਟਕਾਰਾ ਦਿਵਾਉਣ। ਹੋਰ ਦਰਖਾਸਤਾਂ, ਹੋਰ ਪਰਚੇ ਇਹਦੇ ਲਈ ਤਿਆਰ ਨੇ। ਅੰਦਰ ਵੀ ਇਹਦੇ ਆੜੀ ਬੈਠੇ ਆ।
ਅੱਛਾ,
ਜੇਲ੍ਹ 'ਚ ਕੌਣ ਹੁੰਦਾ? ਜਿਨ੍ਹਾਂ ਨੂੰ ਤਰਸਾਇਆ ਹੁੰਦਾ, ਜਿਨ੍ਹਾਂ ਨੂੰ ਗਲਤ ਭੇਜਿਆ ਹੁੰਦਾ, ਉਹ ਵੀ ਅੰਦਰ ਬੈਠੇ ਆ। ਇਹਦਾ welcome ਕਰਨਗੇ,
ਨਹੀਂ ਤੁਹਾਡੇ ਕਹਿਣ ਦਾ ਮਤਲਬ ਕੀ ਹੈ, ਹੁਣ ਜੇਲ੍ਹ ਦੇ ਅੰਦਰ ਬੈਠੇ ਨੇ, ਕੀ ਹੋਏਗਾ?
ਉਹ welcome ਕਰਨਗੇ ਭਾਜੀ। ਮੇਰਾ ਨਹੀਂ ਕੀਤਾ ਜੀ ਇਹਨੇ, ਮੇਰਾ ਕਰਵਾਇਆ ਸੀ ਸਾਲੇ, ਹੁਣ ਇਹਦਾ ਹੋ ਜਾਣਾ ਆਪੇ, ਪਤਾ ਨਹੀਂ ਯਾਰ। ਰਿਬਨ ਕਰਨਾ, ਡੋਲੀ ਆਂਦੀ ਆ, ਚੱਲੀਏ। ਹੋਰ ਸੁਣਾਓ ਘਰ ਪਰਿਵਾਰ?
ਸੋ ਬਿਲਕੁਲ ਗੱਲਬਾਤ ਕੀਤੀ ਹੈ ਪ੍ਰਿੰਕਲ, ਜੋ ਕਿ ਇੱਕ ਬੂਟ ਕਾਰੋਬਾਰੀ ਹੈ, ਜਿਨ੍ਹਾਂ ਨੂੰ ਅੱਜ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਕਿਉਂਕਿ 3 ਤੋਂ 4 ਦਿਨ ਪਹਿਲਾਂ ਪੁਲਿਸ ਨੇ ਪ੍ਰਿੰਕਲ ਨੂੰ ਹਿਰਾਸਤ ਦੇ ਵਿੱਚ ਲਿਆ ਸੀ, ਕਿਉਂਕਿ ਗਗਨਪ੍ਰੀਤ ਜੋ ਕਿ ਐਡਵੋਕੇਟ ਨੇ, ਉਹਨਾਂ ਦੀ ਵਾਈਫ ਨੂੰ ਸੋਸ਼ਲ ਮੀਡੀਆ ਦੇ ਖਿਲਾਫ ਕੋਈ ਅਜਿਹੀ ਗਲਤ ਸ਼ਬਦਾਵਲੀ ਜਿਹੜੀ ਵਰਤੀ ਗਈ ਸੀ, ਜਿਸ ਤੋਂ ਬਾਅਦ ਗਗਨਪ੍ਰੀਤ ਨਾਲ ਵੀ ਗੱਲਬਾਤ ਹੋਈ ਹੈ।
ਮਾਤਾ ਜੀ ਸਤਿ ਸ੍ਰੀ ਅਕਾਲ।
ਉਹ ਕਹਿੰਦੇ ਸਾਨੂੰ ਇਨਸਾਫ ਮਿਲਿਆ। ਦੂਸਰੇ ਪਾਸੇ ਹਨੀ ਸੇਠੀ ਕਹਿ ਰਹੇ ਨੇ ਕਿ ਸਾਨੂੰ ਇਨਸਾਫ ਮਿਲਿਆ, ਕਿਉਂਕਿ ਕਾਫੀ ਲੰਮਾ ਸਮਾਂ ਹਾਲਾਂਕਿ ਦੋਸਤ ਵੀ ਰਹੇ ਨੇ, ਔਰ ਦੂਸਰੇ ਪਾਸੇ ਪ੍ਰਿੰਕਲ ਨੂੰ ਅੱਜ ਜੇਲ੍ਹ ਭੇਜ ਦਿੱਤਾ ਗਿਆ। ਜਿਹੜਾ rozana spokesman ਦੇ ਨਾਲ ਕੈਮਰਾਮੈਨ ਸੰਦੀਪ ਦੇ ਨਾਲ ਮੈਂ ਪਵਨ ਸਿੱਧੂ, ਧੰਨਵਾਦ।